ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚੇ ਆ ਪਿੰਡ ਛਪਾਰ, ਤਹਿਸੀਲ ਡੇਹਲੋਂ ਤੇ ਜ਼ਿਲ੍ਹਾ ਲੁਧਿਆਣਾ। ਚਾਰ ਪਸ਼ੂ ਦਿਖਾਵਾਂਗੇ ਬਾਈ ਕੋਲੇ, 3 ਝੋਟੀਆਂ ਦਿਖਾਵਾਂਗੇ ਤੇ ਇੱਕ ਦਿਖਾਵਾਂਗੇ ਗਾਂ। ਬੱਚਾ ਬਾਈ ਕਹਿੰਦਾ ਇਹਦਾ ਕੱਲ੍ਹ ਹੀ ਐਕਸਪਾਇਰ ਹੋਇਆ। ਕੱਦ ਵਿੱਡ ਵੀ ਫੁੱਲ ਆ ਤੇ 20 ਕਿਲੋ ਦੁੱਧ ਵੱਛੀ ਕੋਲੇ ਤਿਆਰ ਆ ਇਸ ਟਾਈਮ। ਤੇ ਬਾਕੀ ਆਹ ਝੋਟੀ ਦਿਖਾਵਾਂਗੇ ਟੌਪ ਕੁਆਲਿਟੀ ਦੀ, ਬਿਲਕੁਲ ਤਾਜ਼ੇ ਸੂਏ ਨੇ ਪਸ਼ੂ ਤੇ ਨਾਲ ਵੀ ਇਹਦੇ ਕੱਟੀ ਆ, ਹੈਗੀ ਵੀ ਦੰਦਾਂ 'ਚ ਹੀ ਆ, 6 ਦੰਦ ਆ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦੇਣਾ, ਕੱਲੇ ਕੱਲੇ ਪਸ਼ੂ ਦੀ ਡਿਟੇਲ ਪੁੱਛ ਲਾਂਗੇ ਤੇ ਕੱਲੇ ਕੱਲੇ ਦਾ ਰੇਟ ਪੁੱਛ ਲਾਂਗੇ। ਆ ਜਾਓ ਜੀ। ਹੋਰ ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਜੀ। ਹੋਰ ਵਧੀਆ ਵੀਰੇ, ਤੁਸੀਂ ਸੁਣਾਓ?
ਚੜ੍ਹਦੀ ਕਲਾ।
ਵਧੀਆ ਵੀਰੇ।
ਕੱਟੇ ਦੇ ਫਿਰ ਕਿੰਨੇ ਕੁ ਫੋਨ ਆਏ?
ਕੱਟੇ ਦੇ ਤਾਂ ਬੱਸ ਕਰਾ ਦੀ, ਮੈਂ ਤਾਂ ਪਹਿਲੇ ਫੋਨ ਤੇ ਵੇਚਤਾ ਯਾਰ।
ਠੀਕ ਹੈ ਗੱਲ।
ਹੋਰ ਹੈ?
ਨਫਾ ਵੀ ਭਰਦੇ ਦੇ, ਨਫਾ ਵੀ ਲਾਉਂਦੇ ਦੇ।
ਹਾਂ, ਉਹਨੂੰ ਬਾਈ ਨੂੰ ਗਏ ਨੇ 5-7 ਫੋਨ ਕੀਤੇ ਨੇ ਉਹਨੂੰ।
ਠੀਕ ਹੈ ਗੱਲ।
ਮੈਨੂੰ ਕਹਿੰਦੇ ਨੰਬਰ ਦੇ, ਲੈਣਾ ਅਸੀਂ, ਵਾਲਿਆਂ ਨੇ ਗਏ ਨੇ।
ਠੀਕ ਹੈ ਗੱਲ।
ਜਾਣ ਕੇ ਫੋਨ ਤਾਂ ਉਹਦੇ 4-5 ਦਿਨ ਆਈ ਗਏ ਨੇ ਕੱਟੇ ਦੇ ਤਾਂ।
ਠੀਕ ਹੈ ਗੱਲ। ਸ਼ੁਰੂ ਫਿਰ ਆਹ ਝੋਟੀ ਤੋਂ ਕਰ ਲਈ ਅੱਜ।
ਹਾਂ ਹਾਂ ਵੀਰੇ, ਇਹ ਤੋਂ ਗੱਲ।
ਆ ਮਾਰ ਗਰੀ ਇਹਦੇ ਅਡਰ ਤੇ ਮਾਰ ਕੈਮਰਾ ਇੱਧਰਲੇ ਬੰਨੇ, ਉਹ ਬਟਨ ਵਾਲੀ ਆ ਗਈ ਕੱਟੀ। ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ ਤੇ ਅਡਰ ਫੁੱਲ ਚੜਾਈ ਵਾਲਾ ਰੱਖਦੀ ਆ। ਸੂਆ ਕਿਹੜਾ ਬਾਈ ਇਹਦਾ?
ਸੂਆ ਵੀਰੇ ਇਹਦਾ ਦੂਜਾ, ਹਲੇ 6 ਦੰਦ ਦਾ, ਜਾਣ ਕੇ ਲਾਸਟ ਵਾਲੇ ਚੱਕਰ ਆਈ ਆ।
ਆ ਲਾਸਟ ਵਾਲੇ ਦੰਦ ਬਾਈ ਕਹਿੰਦਾ ਚੱਕੀ ਜਾਂਦੀ ਆ। ਬੱਚਾ ਕਿਹੜਾ ਇਹਦਾ ਬਾਈ?
ਬੱਚਾ ਵੀਰੇ ਆ ਕੱਟੀ ਬੈਠੀ ਆ ਮੂਹਰੇ।
ਆ ਬੈਠੀ ਜਿਹੜੀ ਇੱਕ ਨੰਬਰ ਦੇ ਨਾਲ ਹੀ ਆਹ ਨਾਲ ਕੱਟੀ ਆ, 6 ਕੁ ਦਿਨਾਂ ਦੀ ਸੂਈ ਆ।
ਹਾਂ
ਸਿੰਗ ਆ ਗਿਆ ਬੰਦ, ਬਾਡੀ ਵੀ ਕੱਟੀ ਦੀ ਫੁੱਲ ਆ ਗਈ। ਤੋਰ ਬਾਈ ਖੋਲ ਕੇ। ਕੱਦ ਕਾਠ ਵੀ ਚੰਗਾ, ਚੜਾਈ ਵੀ ਚੰਗੀ ਆ, ਥਣ ਦਾ ਸਾਈਜ਼ ਵੀ ਬਹੁਤ ਸੋਹਣਾ, ਗੈਪ ਬਹੁਤ ਸੋਹਣਾ ਰੱਖਦੀ ਆ ਥਣਾਂ 'ਚ, ਕੱਲਾ ਕੱਲਾ ਥਣ ਦੂਰੀ ਤੇ ਲੱਗਿਆ ਹੋਇਆ। ਤੇ 6 ਦਿਨਾਂ ਦੀ ਸੂਈ ਕੋਲੇ ਕਿੰਨਾ ਬੋਲਾ ਹਾਜ਼ਰਾ ਬਾਈ?
ਵੀਰੇ, ਬੌਲਾ ਹੈਗਾ 11-12 ਕਿਲੋ ਹੋਊਗਾ।
ਠੀਕ ਆ ਗੱਲ।
ਹਾਂ,
ਕਿੰਨੇ ਕੁ ਦੁੱਧ ਦੀ ਉਮੀਦ ਹੈ ਇਹ ਤੋਂ?
ਦੁੱਧ ਵੀਰੇ ਬਾਹਲਾ ਨਾ ਲਾ 14-15 ਕਿਲੋ, ਜਿਵੇਂ ਗਰਮੀ ਦੀ ਰੁੱਤ ਆ ਫਿਰ ਤਾਂ 15 ਪਲੱਸ ਹੀ ਚੱਲ ਜਾਂਦੀ।
ਠੀਕ ਆ ਗੱਲ।
ਜਾਣ ਕੇ ਹੁਣ ਨਾਰਮਲ ਜੀ 14-15 ਦਾ ਦੇਈ ਦਊ।
ਠੀਕ ਆ ਗੱਲ। ਅੱਜ ਜੇ ਹੁੰਦੀ ਝੋਟੀ ਇਹੀ ਸਰਦੀ 'ਚ, ਕਿਉਂਕਿ ਮੌਸਮ ਤੁਹਾਨੂੰ ਪਤੀ ਆ ਸੱਜਣੋ, ਟੈਂਪਰੇਚਰ ਕਿੰਨਾ। ਅਗਲੇ ਬੰਨੇ ਦਿਖਾ ਦੇਂਗੇ ਇਹਦੀ ਅਡਰ। ਲੈ ਚੱਲ ਬਾਈ। ਟੈਂਪਰੇਚਰ ਵੀ ਬਹੁਤ ਜ਼ਿਆਦਾ ਆ ਕਿਉਂਕਿ 47 47 ਤੇ ਵਗ ਜਾਂਦਾ ਕੰਮ। ਇੰਨੇ ਕੁ ਟੈਂਪਰੇਚਰ 'ਚ ਵੀ ਤੁਸੀਂ ਐ ਮੰਨ ਲਓ ਵੀ 6 ਕੁ ਦਿਨਾਂ ਦੀ ਸੂਈ ਝੋਟੀ ਕੋਲੇ 11 12 ਕਿਲੋ ਬੋਲਾ ਹਾਜ਼ਰੀ ਦਾ, ਤਿਆਰੀ ਦਾ ਕਹਿਣ ਦਾ ਭਾਵ।
ਹਲ ਪੁੱਤ।
ਤੇ ਨਸਾਂ ਨੁਸਾਂ ਬਹੁਤ ਚੰਗੀਆਂ ਰੱਖਦੀ ਆ ਅਡਰ ਤੇ, ਤੇ ਥਣ ਦਾ ਸਾਈਜ਼ ਬਹੁਤ ਸੋਹਣਾ। ਤੇ ਮੇਨ ਗੱਲ ਆ ਜਿਹੜੀ ਯਾਰ ਅਡਰ ਦੀ ਚੜਾਈ ਬਹੁਤ ਰੱਖਦੀ ਝੋਟੀ। ਇੱਥੋਂ ਦਿਖਾ ਦੇ ਯਾਰ, ਆ ਆ ਗਏ ਬਟਨ ਇਹਦੇ ਤੇ ਉੱਤੋਂ ਬਾਡੀ ਵਾਲੀ ਸ਼ਾਨਦਾਰ ਆ। ਹੁਣ ਦਿਖਾ ਦੇ ਉਰਲੇ ਬੰਨਿਓ, ਇੱਥੋਂ ਸਾਰੀ ਝੋਟੀ ਕਰਾ ਦੀ ਚੈੱਕ। ਫੇਸ ਤੇ ਮਾਰਦੀ ਕੈਮਰਾ ਅਗਲੇ ਬੰਨਿਓ। ਅਡਰ ਕੁਆਲਿਟੀ ਚਵਾਈ ਦੀ ਕਿਵੇਂ ਬਾਈ ਇਹ?
ਚਵਾਈ ਦਾ ਵੀਰੇ ਜਾਂ ਹੱਥ ਵੀ ਨਾ ਲਾਵੇ ਕੋਈ, ਬਾਹਲਾ ਜੋੜ ਚੰਗਾ ਲਗਾਇਆ।
ਓਕੇ, ਠੀਕ ਹੈ ਗੱਲ। ਆ 11 12 ਕਿਲੋ ਹੁਣ ਹਾਜ਼ਰਾ।
ਹਾਂ ਹਾਂ ਵੀਰੇ।
ਪੈਸੇ ਬਾਈ ਇਹਦੇ ਕਿੰਨੇ ਲੈ ਲਾਂਗੇ ਆਪਾਂ?
ਪੈਸੇ ਵੀਰੇ ਲੈਣ ਦੇਣ 1.40 ਦੀ ਦੇ ਦਾਂਗੇ।
1,40,000 ਦੀ ਦੇ ਦਾਂਗੇ। ਕਿੰਨੇ ਕੁ ਦੁੱਧ ਦੀ ਓਟ ਤੇ ਭੇਜ ਦਿਆਂਗੇ ਜੀ?
ਹਾਂ, ਦੁੱਧ ਵੀਰੇ 14 ਕਿਲੋ ਦਾ ਹੱਸ ਕੇ ਦੇ ਦੂਗੀ।
ਠੀਕ ਹੈ ਗੱਲ।
ਹਾਂ, ਜਿਹੜੀ ਜਾਇਜ਼ ਆ ਗਰਮੀ ਕਰਕੇ, ਨਹੀਂ ਤਾਂ 15 ਪਲੱਸ ਇਹਨੇ ਚੱਲਣਾ ਸੀ, ਪਹਿਲੇ ਸੂਏ ਦਿੱਤਾ ਹੋਇਆ ਸੀ 14। ਹੁਣ ਤੈਨੂੰ ਪਤਾ ਗਰਮੀ ਜ਼ਿਆਦਾ ਟੈਂਪਰੇਚਰ ਆ ਯਾਰ।
ਠੀਕ ਹੈ ਗੱਲ। ਹਾਂ, ਉਹਦੇ ਕਰਕੇ ਉਹ ਥੱਲੇ ਦੀ ਸਫਾਈ ਬਹੁਤ ਆ ਕੱਟੀ ਦੀ ਹੈ ਨਾ।
ਹਾਂ, ਕੱਲਾ ਕੱਲਾ ਵੀਰੇ ਚੋਣ ਦਾ ਇੰਨਾ ਚੰਗਾ ਲੱਗਿਆ, ਬਾਲਟੀ ਐ ਆਉਂਦੀ ਆ ਉੱਤੇ।
ਠੀਕ ਹੈ ਗੱਲ। ਆ ਸਫਾਈ ਬਹੁਤ ਆ ਥੱਲੇ ਦੀ। ਤੇ ਬਾਈ ਕਹਿੰਦਾ 1,40,000 ਦੀ ਦੇ ਦਾਂਗੇ। ਮੈਂ ਕਹਿੰਦਾ ਸਾਰਿਆਂ 'ਚ ਮਹਿੰਗੀ ਆਏ ਹੈ ਨਾ, ਜਿੰਨੇ ਪਸ਼ੂ ਦਿਖਾਵਾਂਗੇ।
ਹਾਂ, ਸਾਰਿਆਂ ਦੇ, ਹਾਂ ਸਾਰਿਆਂ ਦੇ ਇਹੀ ਆ।
ਆ ਇੱਕ ਨੀਲੀ ਦੀ ਝਲਕ ਜੀ ਪਾਉਂਦੀ ਆ ਝੋਟੀ, ਉਹ ਵੀ ਦਿਖਾਵਾਂਗੇ। ਤੇ ਹੁਣ ਮਾਰਦੇ ਕਰੀ 2 ਨੰਬਰ ਵਾਲੀ ਮੱਝ ਤੇ ਕੈਮਰਾ, ਤੋਰ ਦੇ ਬਾਈ।
ਇਹਦੀ ਹਾਈਟ ਆ ਗਈ ਦਰਮਿਆਨੀ। ਤੇ ਸੂਆ ਕਿਹੜਾ ਹੋਊਗਾ ਬਾਈ ਇਹਦਾ?
ਸੂਆ ਵੀਰੇ ਤੀਜੇ ਸੂਈ ਹੋਈ ਆ।
ਬੱਚਾ ਇਹਦੇ ਨਾਲ ਕੀ ਆ ਗਿਆ ਜੀ?
ਬੱਚਾ ਇਹਦੇ ਮਗਰ ਵੀਰੇ ਕੱਟਾ ਵਾ।
ਨਾਲ ਕੱਟਾ। ਸੂਆ ਆ ਗਿਆ ਇਹਦਾ ਤੀਜਾ ਤੇ ਸਮਾਂ ਹੈਗਾ ਦੁਪਹਿਰ ਦਾ। ਉਹ ਹਿਸਾਬ ਨਾਲ ਅਡਰ ਕੁਆਲਿਟੀ ਦੀ ਜੱਜਮੈਂਟ ਇਹਦੀ ਕਰ ਲਿਓ। ਲੇਵਾ ਰੱਖਦੀ ਆ ਫਿਕਸ ਜਾਂ ਬਿਲਕੁਲ। ਸੂਆ ਕਿੰਨੇ ਦਿਨ ਦਾ ਬਾਈ ਇਹਦਾ?
ਸੂਆ ਵੀਰੇ ਇਹਨੂੰ ਤਾਂ ਚੌਥਾ ਪੰਜਵਾਂ ਲੈਣੀ ਆ ਸੂਈ ਨੂੰ।
ਚੌਥੇ ਪੰਜਵੇਂ ਦਿਨ ਦੀ ਸੂਈ ਕੋਲ ਕਿੰਨੀ ਕੁ ਬੌਲੀ ਹੋਊਗੀ ਬਾਈ ਹੁਣ?
ਵੀਰੇ 8 ਕਿਲੋ ਆ ਇਹਦੇ ਕੋਲੇ।
ਠੀਕ ਆ ਗੱਲ।
ਹਾਂ,
8 ਕਿਲੋ ਬੌਲਾ ਚਾਰਾਂ ਕੁ ਦਿਨਾਂ ਦੀ ਸੂਈ ਕੋਲੇ ਹੈਗਾ।
ਜਾਣ ਕੇ ਚੋਣ ਚੂਣ ਬਹੁਤ ਚੰਗਾ ਲੱਗਾ, ਪਸਮਾ ਬਹੁਤ ਆ ਥਣਾਂ ਦਾ, ਜਿਵੇਂ ਫੈਕਸ ਬੰਦ ਜਿਹਾ ਲੇਵਾ, ਪਸਮਾ ਦੇ ਜਾਣ ਕੇ ਐਂ ਕੀਲੇ ਹੀ ਠੋਕ ਦਿੰਦੀ ਆ।
ਠੀਕ ਆ ਗੱਲ। ਆਨ ਅੜ ਜਾਂਦਾ ਜਮੀ ਜੋਸ਼ ਪੂਰਾ।
ਹਾਂ ਪੂਰਾ ਐਨ
ਠੀਕ ਆ ਗੱਲ।
ਚੋਣ ਵੇਲੇ ਧਾਰ ਫੁੱਲ ਮੋਟੀ ਪੈਂਦੀ ਆ।
ਜੋਸ਼ ਬਾਈ ਕਹਿੰਦਾ ਬੜਾ ਕਰਦੀ ਆ ਕਿਉਂਕਿ ਲੇਵਾ ਰੱਖਦੀ ਆ ਫਿਕਸ ਜਾਂ। ਤੇ ਚਬਾਈ ਦੀ ਕਿਵੇਂ ਆ ਬਾਈ?
ਚਵਾਈ ਦੇ ਵੀਰੇ ਚਾਹੇ ਕੋਈ ਹੱਥ ਸਾਰੀਆਂ ਚੰਗੀਆਂ ਨੇ, ਚਵਾਈ ਤਾਂ ਆਪਾਂ ਵਪਾਰੀ ਬੰਦਾ ਮਾੜੀ ਲੈਂਦਾ ਹੀ ਨਹੀਂ ਹੁੰਦਾ।
ਮੋਟੀ ਚਬਾਈ ਦੀ ਆ ਇਹ ਪੂਰੀ।
ਪੂਰੀ ਸਿਰੇ ਦੀ ਚਵਾਈ ਆ ਵੀਰੇ।
ਕਿੰਨੇ ਕੁ ਦੁੱਧ ਦੀ ਉਮੀਦ ਹੈ ਤੂੰ ਵੀ ਕਿੰਨਾ ਕੁ ਪਾ ਦੂਗਾ?
ਵੀਰੇ ਯਾਰ ਬਾਹਲਾ ਦਾ ਕਹਿੰਦੇ 10 11 ਕਿਲੋ ਦੇ ਦੂ, ਓਡਾ ਕੀ ਇਹਦਾ ਮੁੱਲ ਆ।
ਠੀਕ ਹੈ ਗੱਲ।
ਜਾਇਜ਼ ਕਰਦੇ ਆ ਹੁਣ ਭਲਿਆਟਾ ਵਿਕੀ ਜੇ 80 80 85 85 ਹਜ਼ਾਰ ਨੂੰ ਇਹਦਾ ਮੁੱਲ ਵੀ ਜਾਇਜ਼ ਕਰਨਾ।
ਠੀਕ ਹੈ ਗੱਲ। ਹਾਂ, ਉਹੀ ਗੱਲ ਆ, ਬਾਈ ਨੇ ਮਤਲਬ ਉਹ ਗੱਲ ਨਹੀਂ ਕਰੀ ਹੈਗੀ ਵੀ 8 ਕਿਲੋ ਬੋਲਾ ਯਾਰ 14 ਦੇ ਦੂੰ। ਜਿਹੜੀ ਦੇਊਗੀ ਉਹਦਾ ਹੀ ਕਿਹਾ ਵੀ ਉਹ ਦੇਊ, ਕਿਉਂਕਿ ਗਰਮੀ ਦਾ ਸੀਨ ਆ।
ਉਹੀ ਤਾਂ ਗੱਲ ਆ।
ਇਹ ਬਾਈ ਕਹਿੰਦਾ 10 11 ਕਿਲੋ ਦੁੱਧ ਪੋਲੇ ਹੱਥ ਨਾਲ ਦੇ ਦੂਗੀ, ਜਿਹੜੇ ਹਿਸਾਬ ਨਾਲ 8 ਕਿਲੋ ਬੋਲਾ ਹਾਜ਼ਰ ਹੈ।
ਹਾਂ
ਇਹਦਾ ਰੇਟ ਕੀ ਰਹੂਗਾ ਬਾਈ?
ਹਾਂ, ਇਹਦਾ ਰੇਟ 82,000 ਆ ਵੀਰੇ।
ਮਾਨਤਾਨ ਕੋਈ?
ਮਾਨਤਾਨ ਵਧੀਆ ਕਰਦਾ।
ਠੀਕ ਹੈ ਗੱਲ।
ਹਾਂ
ਮਾਨਤਾਨ ਬਾਈ ਕਹਿੰਦਾ ਕਰ ਦਾਂਗੇ ਵਧੀਆ। ਤੇ ਰੇਟ 82,000 ਹੈ ਤੇ ਸੁਭਾਅ ਦੀ ਠੰਡੀ ਹੈ ਤੇ ਪਸਮਾ ਵੀ ਬਹੁਤ ਚੰਗਾ ਤੇ ਚਬਾ ਦੀ ਵੀ ਬਹੁਤ ਚੰਗੀ ਆ ਬਾਈ ਕਹਿੰਦਾ।
ਹਾਂ, ਸੁਭਾਅ ਦੀ ਫੁੱਲ ਸੀ, ਉਹ ਤਾਂ ਚਾਹੇ ਕੋਈ ਹੱਥ ਵੀ ਨਾ ਲਾਵੇ ਯਾਰ।
ਤੇ ਹੁਣ ਗਰੀ ਇੱਧਰਲੇ ਬੰਨੇ ਘੁੰਮਿਆ ਹੋਏ ਤੇ ਮਾਰ ਕੈਮਰਾ, ਜਿਵੇਂ ਪਾਕਿਸਤਾਨ ਵਾਲੀਆਂ ਦੀ ਅੱਖ ਨਹੀਂ ਹੁੰਦੀ,
ਇਹ ਗੁੱਜਰਾਂ ਕੋਲੇ ਹੁੰਦੀਆਂ ਨੇ ਮੱਝ, ਬਹੁਤ ਚੰਗੀ ਆ ਵੀਰੇ।
ਹਾਂ ਉਦਾਂ ਦੀ ਅੱਖ ਲੱਗੀ ਆ। ਆਪ ਰੋਸ਼ੇ ਪੰਚ ਆ ਗਈ। ਬੱਚੇ ਨੀਲੀ ਦੇ ਪਾ ਦੂ ਜੇ ਕਿਸੇ ਨੇ ਨੀਲੀ ਦੇ ਬੱਚੇ ਲੈਣੇ ਨੇ।
ਹਾਂ ਇਹ ਸੂਈ ਹੈਗੀ ਆ ਵੀਰੇ 15 ਤੋਂ 20 ਦਿਨ ਦੀ, ਆਪਣੀ ਗਾਰੰਟੀ ਆ, ਉਥੋਂ ਪਸਾ ਦਾਂਗੇ ਜਿੱਥੋਂ ਲਈ ਆ, ਜਿੱਦਣ ਲਈ ਆ ਕਣ ਚੱਲਦਾ ਸੀ ਇਹਦਾ।
ਠੀਕ ਹੈ,
ਜਾਣ ਕੇ ਲਈ ਆਪਾਂ ਬੱਚਾ ਮਰੀ ਵੀ ਮੈਂ ਝੂਠ ਬੋਲੀ ਜਾਵਾਂ ਮੇਰੇ ਕੋਲੇ ਮਰਿਆ, ਮੇਰੇ ਕੋਲ ਨਹੀਂ ਮਰਿਆ।
ਠੀਕ ਹੈ।
ਜਾਣ ਕੇ ਉੱਥੋਂ ਜਿੱਦਣ ਲਈ ਆ ਉਦਣ ਬੰਦਾ ਲਿਆਇਆ ਸੀ, ਲਈ ਵੀ ਵਪਾਰੀ ਤੋਂ।
ਚਾਹੇ ਕੋਈ ਡਾਕਟਰ ਤੋਂ ਚੈੱਕ ਕਰਾ ਲਿਆ ਹੱਥ ਪਵਾ ਕੇ।
ਹਾਂ ਹਾਂ, ਉਹ ਕੋਈ ਦਿੱਕਤ ਨਹੀਂ ਆਪਾਂ ਨੂੰ, ਜਿਵੇਂ ਮਰਜ਼ੀ ਕਰ ਲਵੇ।
ਹਾਂ ਠੀਕ ਆ। ਅੱਖ ਉੱਖ ਬਹੁਤ ਚੰਗੀ ਲੱਗੀ ਆ ਮੈਂ ਇਹਨੂੰ, ਤੇ ਇਹਦਾ ਬੈਕਗ੍ਰਾਉਂਡ ਹੋ ਸਕਦਾ ਨੀਲੀ ਰਾਵੀ ਦਾ ਹੋਵੇ।
ਹਾਂ ਹਾਂ, ਮੈਂ ਇੰਨੀ ਸੀਲ ਆ ਫੁੱਲ, ਪੂਰੀ ਜ਼ਿਆਦਾ ਸੀਲ ਆ।
ਧੋਰ ਬਾਈ ਖੋਲ ਕੇ ਤੇ ਆਰਡਰ ਕੁਆਲਿਟੀ ਦਿਖਾ ਦੇ ਗਰੀ।
ਦੁੱਧ
ਅੱਜ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਭਾਈ?
ਸੂਈ ਨੂੰ ਅੱਜ 15 ਤੋਂ 20 ਦਿਨ ਦੇ ਵਿੱਚ ਹੋਊ ਵੀਰੇ।
ਠੀਕ ਹੈ ਗੱਲ। ਤੇ ਦੁੱਧ ਕਿੰਨਾ ਹਾਜ਼ਰ ਹੈ?
ਦੁੱਧ ਵੀਰੇ 14 ਕਿਲੋ ਆ, 13 ਮੰਨ ਕੇ ਚਾਹੇ ਕੋਈ ਹੱਥ ਵੀ ਨਾ ਲਾਵੇ।
ਦੁੱਧ 14 ਕਿਲੋ ਹੈਗਾ ਆ।
ਹਾਂ ਪੂਰਾ
ਇੱਕ ਗੱਲ ਹੋਰ ਦੱਸਦਾ ਨਾ, ਮੱਝ ਦੀ ਚੜਾਈ ਬਹੁਤ ਆ ਉੱਤੋਂ। ਪੁੱਠੇ ਦੀ ਚੜਾਈ ਦੀ ਗੱਲ ਕਰ ਲਈ ਆਪਾਂ ਆ, ਕਮਾਲ ਆ ਬਾਈ। ਇੱਥੋਂ ਪੁੱਠੇ ਦੀ ਚੜਾਈ ਬਹੁਤ ਸ਼ਾਨਦਾਰ ਆ ਤੇ ਅੱਖ ਇਹਦੀ ਆ ਗਈ ਨੀਲੀ ਰਾਵੀ ਵਾਲੀ, ਦੋਨੇ ਅੱਖਾਂ ਨੀ।
ਸੀਲ ਫੁੱਲ ਆ ਵੀਰੇ, ਚਾਹੇ ਕੋਈ ਚਾਰ ਟਾਈਮ ਆਪਣੇ ਘਰੇ ਚੋ ਲਵੇ, ਥਾਪੀ ਤੇ ਹੀ ਆਊਗੀ, ਐ ਨਹੀਂ ਹੈਗਾ ਟੀਕਾ ਨਾ, ਜਮਾ ਹੀ ਨਹੀਂ।
ਟੀਕਾ ਟੱਪਾ ਤਾਂ ਨਹੀਂ ਮੰਗਦੀ? ਥਾਪੀ ਤੇ
ਹਾਂ ਜਮਾ ਹੀ ਫੁੱਲ ਸੀਲ ਆ ਯਾਰ, ਨਾ ਭਾੜਾ ਵੀ ਨਹੀਂ ਲੈਂਦੀ, ਧਾਰ ਤੇ ਹੀ ਆ ਜਾਂਦੀ ਆ।
ਪਹਾੜਾ ਵੀ ਨਹੀਂ ਲੈਂਦੀ। ਠੀਕ ਆ ਗੱਲ। ਧਾਰ ਲੈਂਦੀ ਆ।
ਹਾਂ
ਆ ਬਾਈ ਕਹਿੰਦਾ ਥਾਪੀ ਦੀ ਮਿਲਦੀ ਆ ਧਾਰ ਤੇ ਅਗਲੇ ਬੰਨਿਓ ਕਹਿ ਰਹੀ ਗੈਪ ਦਿਖਾ ਥਣਾ ਦਾ ਓਏ।
ਗੈਪ ਬਹੁਤ ਸੋਹਣਾ ਰੱਖਦੀ ਆ ਅਗਲੇ ਬੰਨੇ ਤੇ ਮੁੱਠੀ ਵਾਲਾ ਥਣ ਰੱਖਦੀ ਆ।
ਇਹਦਾ ਹੁਣ ਡਰਦੀ ਆ ਨਹੀਂ, ਇਹਦਾ ਇੰਨੀ ਸੀਲ ਆ, ਚਾਹੇ ਥਣ ਫੜੀ ਚੱਲ ਬੈਠਾ ਇਹਦੇ।
ਠੀਕ ਆ ਗੱਲ, ਗਾਂ ਵਾਲਾ ਕੰਮ ਹੀ ਆ।
ਹਾਂ, ਨਾਲ ਮਿਲਕ ਵੇਨ ਦੇਖ ਵੀਰੇ ਕਿੱਡੀ ਖੜੀ ਆ।
ਇੱਥੋਂ ਦਿਖਾ ਦੇ। ਨਾਲ ਇੱਕ ਗੱਲ ਹੋਰ ਦੱਸਦਾ ਨਾ, ਵੱਡੀ ਝੋਟੀ ਆ, ਛੋਟੀ ਨਹੀਂ ਹੈਗੀ। ਬਾਡੀ ਝੋਟੀ ਦੀ ਬਹੁਤ ਆ, ਚੜਾਈ ਵੀ ਫੁੱਲ ਆ ਗਈ ਜੇ ਆਪਾਂ ਗੱਲ ਕਰ ਲਈਏ।
ਹਾਂ,
ਅੱਖਾਂ ਆ ਗਈਆਂ ਪਿਓਰ ਨੀਲੀ ਵਾਲੀਆਂ ਜਮਾ। ਬੈਕਗ੍ਰਾਉਂਡ ਇਹਦਾ ਜਿਵੇਂ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਹੋ ਸਕਦਾ ਨੀਲੀ ਰਾਵੀ ਦਾ ਹੋਵੇ।
ਜਾਣ ਕੇ ਜੇ ਬੱਚਾ ਹੁੰਦਾ ਵੀ 140 ਦੀ ਸੀ ਇਹ ਵੀ।
ਠੀਕ ਆ ਗੱਲ। ਦੁੱਧ ਅੱਜ 14 ਹਾਜ਼ਰ ਹੈ।
ਹਾਂ, 14 ਹਾਜ਼ਰਾ ਤੇਰਾ ਮੰਨ ਕੇ ਚਾਹੇ ਯਾਰ ਹੱਥ ਵੀ ਨਾ ਲਾਵੇ ਕੋਈ।
ਠੀਕ ਆ,
ਹਾਂ, ਜਾਣ ਕੇ ਚੋਣ ਇੱਕ ਵਾਰੀ ਉਹ ਤੇ ਦੇਖ ਲਵੇ ਵੀਡੀਓ ਤਾਂ ਬਈ ਥਾਪੀ ਤੇ ਆਉਂਦੀ ਆ, ਉਹ ਚਾਹੇ ਤੇਰਾ ਮੰਨ ਕੇ ਹੱਥ ਵੀ ਨਾ ਲਾਵੇ।
ਠੀਕ ਆ ਗੱਲ। ਪੈਪ ਬੜਾ ਜਾਂਦਾ ਦੁੱਧ ਵਾਲਾ, ਕਰੀ ਮਾਰੀ ਕੈਮਰਾ ਓਏ।
ਹਾਂ, ਮਿਲਕ ਮੇਨ ਪੂਰੀ ਵਧੀਆ ਆਉਂਦੀ ਆ ਵੀਰੇ।
ਹਾਂ ਦਿਖਾ ਦੇ, ਸਮਾਂ ਦੁਪਹਿਰੇ ਦਾ ਉਹਨਾਂ ਨੇ। ਤੇ ਇੱਥੋਂ ਹੁਣ ਇਹਦੇ ਫੇਸ ਤੇ ਕੈਮਰਾ ਮਾਰਦੇ, ਅੱਖਾਂ ਦਿਖਾ ਦੇ ਦੋਨੇ ਪਿਓਰ ਨੀਲੀ ਵਾਲੀਆਂ।
ਚੋਣ ਦੇ ਅੰਤ ਮੁੱਕੇ ਪਏ ਨੇ ਯਾਰ।
ਹਾਂ ਤੇ ਝੋਟੀ ਤੁਹਾਨੂੰ ਮੈਂ ਦੱਸਦਾ ਵੱਡੀ ਆ ਝੋਟੀ, ਆਰਡਰ ਡੰਗ ਤੇ ਐਨ ਖੜ ਜੂਗੀ ਫਸ ਕੇ ਜਮਾ ਐਨ, ਜਿਵੇਂ ਗਾਂ ਖੜਦੀ ਹੁੰਦੀ ਆ ਉਹ ਸੀਨ ਹੀ ਕਰ ਜੂ।
ਤੇ ਐ ਨਹੀਂ ਹੈਗਾ ਵੀਰੇ ਚੋਈ ਨਹੀਂ ਹੋਈ, ਤੜਕੇ ਚੋਈ ਹੋਈ ਆ, ਜਦ ਮਰਜੀ ਟਾਈਮ ਟੂ ਟਾਈਮ ਅਗਲਾ ਚੋ ਲਵੇ ਅੱਜ ਵੀ।
ਤਸੱਲੀਆਂ ਕਰਾ ਦਾਂਗੇ 14 ਕਿਲੋ ਦੀਆਂ।
ਹਾਂ ਪੂਰਾ, ਹਾਂ ਪੂਰੀ।
ਪੈਸੇ ਕਿੰਨੇ ਲਵਾਂਗੇ ਇਹਦੇ ਅੱਜ ਫਿਰ?
ਪੈਸੇ ਵੀਰੇ ਮੁੱਲ ਇਹਦਾ ਲੈਣ ਦੇਣ 1.10 ਕਰਦੇ ਆ, ਮਾਣ ਤਾਣ ਵਧੀਆ ਕਰ ਦਾਂਗੇ।
1.10 ਚੋਂ ਮਾਨਤਾਨ ਬਾਈ ਕਹਿੰਦਾ 1.10 ਚੋਂ ਵਧੀਆ ਕਰ ਦਾਂਗੇ, ਚਾਹੇ ਆਪਦਾ ਡਾਕਟਰ ਲਿਆ ਕੇ ਚੈੱਕ ਕਰਾ ਲਿਓ ਵੀ ਸੂਈ ਤੁਹਾਨੂੰ ਇਹ ਮਹੀਨੇ ਦੇ ਅੰਦਰ ਹੀ ਮਿਲੂਗੀ।
ਹਾਂ ਹਾਂ, ਕੋਈ ਦਿੱਕਤ ਨਹੀਂ। ਹਾਂ
10-5 ਦਿਨ ਮਹੀਨੇ ਦੇ ਅੰਦਰ ਹੀ ਆ ਸੂਈ ਹੋਈ ਤੇ ਬਿਲਕੁਲ ਤਾਜ਼ੀ ਆ। 14 ਕਿਲੋ ਦੁੱਧ ਹਾਜ਼ਰ ਹੈ। ਬੱਚੇ ਕਰਕੇ ਕੀਮਤ ਹੈ ਇਹਦੀ ਇਹ, ਜੇ ਬੱਚਾ ਹੁੰਦਾ ਤਾਂ ਇਹਦੀ ਕੀਮਤ, ਕਿਉਂਕਿ 14 ਕਿਲੋ ਵਾਲੀ ਆਪ ਹੀ ਸਿਆਣੇ ਹੋ ਕਿੰਨੇ ਕੁ ਦੀ ਮਿਲਦੀ ਅੱਜ ਕੱਲ੍ਹ।
ਹਾਂ, ਨਹੀਂ ਸਹੀ ਗੱਲ ਹੈ, 1.40 ਦੀ ਸੀ ਵੀਰੇ।
ਹਾਂ ਬਾਡੀ ਵਾਲੇ ਪੱਖ ਤੋਂ ਨਹੀਂ, ਕਿਸੇ ਵੀ ਪੱਖ ਤੋਂ ਝੋਟੀ ਉਕਦੀ ਠੰਡੀ ਸੀਲ ਆ, ਆਉਂਦੀ ਥਾਪੀ ਤੇ ਆ।
ਬਾਕੀ ਚੋਣ ਵੀਰੇ ਇੰਨਾ ਚੰਗਾ ਲੱਗਿਆ ਪੁੱਛਣਾ ਕੋਈ, ਬਾਹਲਾ ਚੰਗਾ ਲੱਗਿਆ ਯਾਰ।
ਤੇ ਹੁਣ ਗਰੀ ਫੋਕਾ ਬਾਈ ਚੋਣੇ ਦਾ।
ਇਹ ਤਾਂ ਚੱਲ ਹੁਣ ਡਰਦੀ ਆ, ਨਹੀਂ ਮੈਂ ਤਾਂ ਐਂ ਬਹਿ ਜਾਂਦਾ ਸੀ ਇਹਦੇ ਥੱਲੇ, ਹੁਣ ਓਪਰਾ ਕਰਦੀ ਆ ਕਹਿੰਦਾ ਤੁਹਾਡੇ ਕਰਕੇ, ਨਹੀਂ ਐਂ ਬਹਿ ਜਾਂਦਾ ਸੀ।
ਠੀਕ ਆ ਗੱਲ, ਠੀਕ ਆ ਗੱਲ,
ਹਾਂ, ਮੈਂ ਪਹਿਲਾਂ ਬੈਠ ਗਿਆ ਤੇ ਜਮਾ ਹੀ ਨਹੀਂ ਕੁਛ ਕਹਿੰਦੀ, ਹੁਣ ਓਪਰਾ ਕਰਦੀ ਆ ਕਹਿੰਦਾ ਕੈਮਰੇ ਨੂੰ।
ਠੀਕ ਆ ਗੱਲ। ਤੇ ਹੁਣ ਮਾਰਦੇ ਗਰੀ ਬੈਠ ਤੇ ਕੈਮਰਾ, ਇੱਥੋਂ ਬੱਚੀ ਦਿਖਾ ਦੇ, ਕੱਦ ਕਾਠ ਵਾਲੀ ਆ। ਥਣ ਦਾ ਸਾਈਜ਼ ਦਿਖਾਈ ਵਿਊ ਕਰਕੇ, ਥਣ ਦਾ ਸਾਈਜ਼ ਦਿਖਾ ਦੇ ਵਿਊ ਕਰਕੇ। ਧੋਰ ਬਾਈ ਖੋਲ ਕੇ।
ਚੱਲ ਪੁੱਤ।
ਇਹਦਾ ਸੂਆ ਕਿਹੜਾ ਬਾਈ?
ਇਹ ਵੀਰੇ ਦੂਜੇ ਸੂਏ ਸੂਈ ਹੋਈ ਆ ਬੱਸੀ, ਬੱਚਾ ਉੱਥੇ ਵੀਰੇ ਮਰਿਆ ਮਰਨ ਵਾਲਾ ਪਿਆ ਸੀ, ਮੇਰੇ ਕੋਲੇ ਵੀਡੀਓ ਪਈ ਆ, ਜਮਾ ਹੀ ਮਰਿਆ ਜਿਹਾ ਹੀ ਪਿਆ ਸੀ।
ਠੀਕ ਹੈ, ਠੀਕ ਹੈ ਗੱਲ, ਠੀਕ ਹੈ ਗੱਲ,
ਹਾਂ, ਜਿੱਥੋਂ ਲਈ ਆ ਮੈਂ ਵੀਡੀਓ ਬਣਾ ਲਈ ਸੀ। ਹਾਂ, ਕੱਲ ਹੀ ਆਈ ਆ ਇਹ, ਤਾਂ ਹੀ ਰੰਭਦੀ ਆ ਯਾਰ।
ਠੀਕ ਹੈ ਗੱਲ। ਇਹਦੇ ਕੋਲ ਦੁੱਧ ਕਿੰਨਾ ਹਾਜ਼ਰ ਆ ਬਾਈ?
ਦੁੱਧ ਵੀਰੇ ਇਹਦੇ ਕੋਲੇ 20 ਕਿਲੋ ਹੋਊ,
ਕਿੰਨੇ ਦਿਨ ਦੀ ਸੂਈ ਆ?
ਸੂਈ ਹੋਊਗੀ ਮੈਂ ਬੱਚੇ ਦੇ ਹਿਸਾਬ ਨਾਲ 15 ਤੋਂ 20 ਦਿਨ ਦੀ,
ਠੀਕ ਆ ਗੱਲ। ਛੱਡ ਦੇ, ਛੱਡ ਦੇ, ਛੱਡ ਦੇ, ਕੋਈ ਨਹੀਂ, ਪਰੇਸ਼ਾਨ ਨਾ ਕਰੋ।
ਕਿਉਂ ਐ ਕੱਲ ਹੀ ਆਹੀ ਕਰਕੇ ਉਪਰਾ ਕਰਦੀ ਆ।
ਇੱਥੋਂ ਦਿਖਾ ਦੇ ਬਾਈ, ਆ ਇੱਧਰਲੇ ਬੰਨੇ ਦਿਖਾ ਦੇ। 15 ਤੋਂ 20 ਦਿਨ ਦੀ ਸੂਈ ਹੋਈ ਆ ਤੇ ਦੁੱਧ ਆ ਜਿਹੜਾ ਦੁੱਧ 20 ਕਿਲੋ ਬਾਈ ਕਹਿੰਦਾ ਇਹਦੇ ਕੋਲੇ
18 ਕਿਲੋ ਦੀ ਯਾਰ ਗਾਰੰਟੀ ਤੇ ਭੇਜ ਦਾਂਗੇ।
20 ਕਿਲੋ ਇਸ ਟਾਈਮ ਇਹਦੇ ਕੋਲੇ ਜੇ ਗੱਲ ਕਰ ਲਈਏ ਦੁੱਧ ਤਿਆਰ ਆ ਬਿਲਕੁਲ। ਇੱਕ ਹੁੰਦਾ ਕਹਿਣ ਵਾਲਾ ਵੀ ਯਾਰ ਇੰਨਾ ਕਿ ਪਾ ਦੂਗੀ, ਇਹਦੇ ਕੋਲ ਇਸ ਟਾਈਮ ਤਿਆਰੀ ਦਾ। ਤੇ ਚੋਣ ਚਵਾਉਣ ਦੀ ਕਿਵੇਂ ਆ ਬਾਈ?
ਚੋਣ ਦਾ ਵੀਰੇ ਬਾਹਲਾ ਮੋਟਾ ਲੱਗਿਆ।
ਬਾਈ ਜੀ ਜਿੱਦਾਂ ਦਾ ਥਣ ਲੱਗਿਆ ਉਦਾਂ ਦਾ ਹੀ ਚੋਣ ਲੱਗਿਆ।
ਹਲ ਪੁੱਤ।
ਕੱਦ ਕਾਠ ਵੀ ਚੰਗਾ ਬੱਚੀ ਦਾ ਤੇ ਬਾਕੀ ਦੁੱਧ ਵੀ ਤਿਆਰੀ ਦਾ। ਤੇ ਬੱਚੇ ਦੀ ਵੀਡੀਓ ਬਾਈ ਕਹਿੰਦਾ ਦਿਖਾ ਦਾਂਗੇ, ਉਹ ਵਿਚਾਰਾ ਮਰਨ ਕਿਨਾਰੀ ਪਿਆ ਸੀ ਕਹਿੰਦਾ ਤਕਰੀਬਨ ਤਕਰੀਬਨ, ਤੇ ਬਾਈ ਨੇ ਬੈੜ ਹੀ ਲਿਆਂਦੀ ਆ ਕੱਲੀ ਇੱਥੋਂ।
ਜਾਣ ਕੇ ਆਪਾਂ ਕਿਹੜਾ ਵੀਰੇ ਝੂਠ ਬੋਲ ਕੇ ਦੇਣੀ ਆ, ਬੱਚਾ ਧਰਨਾ। ਉਹਦਾ ਕਹਿੰਦੇ ਲੈ ਜਾ, ਮੈਂ ਕਿਹਾ ਯਾਰ ਇਹਨੇ ਮਰ ਜਾਣਾ ਉਰੇ ਵੀ ਮੇਰੇ ਕੋਲ ਵੀ।
ਠੀਕ ਹੈ ਗੱਲ।
ਹਾਂ।
ਤੇ ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਮੁੱਲ 62,000 ਹੈ ਵੀਰੇ।
ਮਾਨਤਾਨ ਹੋਊ?
ਮਾਣ ਤਾਣ ਕਰ ਦਾਂਗੇ ਵੀਰੇ।
ਮਾਨਤਾਨ ਬਾਈ ਕਹਿੰਦਾ ਕਰ ਦਿਆਂਗੇ। ਮੁੱਲ 62,000 ਰੁਪਿਆ ਬੱਚੀ ਆ, ਕਾਠ ਵਾਲੀ ਬੱਚੀ ਆ, ਚੰਗੀ ਬੱਚੀ ਆ। ਨੰਬਰ ਬੋਲ ਦਿਓ ਬਾਈ।
ਨੰਬਰ ਵੀਰੇ 84370 63091।
ਹਾਂਜੀ। 8437063091, ਪਿੰਡ ਬਾਈ ਦਾ ਛਪਾਰ ਆ।
ਹਾਂ।
ਇੱਕ ਤਾਂ ਤੁਹਾਨੂੰ ਬੱਚੀ ਦਿਖਾਤੀ 20 ਕਿਲੋ ਤਿਆਰ ਦੁੱਧ ਵਾਲੀ ਬਾਈ ਹੁਈ ਉਰਲੇ ਬੰਨੇ ਤੇ, ਇੱਕ ਦਿਖਾਤੀ ਆ ਝੋਟੀ ਤੁਹਾਨੂੰ, ਇਹਦੇ ਕੋਲੇ ਹੈਗਾ 14 ਕਿਲੋ ਹਾਜ਼ਰ ਆ। ਇੱਥੋਂ ਦਿਖਾ ਗਿਆ ਰੀ ਅਗਲੇ ਬੰਨੇ ਕਿਹਨਾਂ ਖੜੀ ਬੜੀ ਸੈੱਟ ਆ। 14 ਕਿਲੋ ਦੁੱਧ ਇਹਦੇ ਕੋਲੇ ਤਿਆਰੀ ਦਾ।
ਇਹਦਾ ਐ ਆ ਵੀਰੇ, ਪਤਾ ਕੀ ਆ, ਹੁਣ ਮੇਰੇ ਕੋਲ ਥਾਪੀ ਦੇ ਆਉਂਦੇ, ਇੱਕ ਅੱਧਾ ਦਿਨ ਬੰਦਾ ਜਿਹੜਾ ਲੈ ਕੇ ਜਾਂਦਾ ਉਧਰੇ ਨਾ ਇਹ ਥਾਪੀ ਦੇ ਆਓ, ਇੱਕ ਅੱਧਾ ਦਿਨ ਪਸ਼ੂ ਕਰ ਜਾਂਦਾ।
ਉਹਦਾ ਹਾਂ, ਉਹ ਤਾਂ ਕੋਈ ਚੱਕਰ ਨਹੀਂ, ਉਹਦਾ ਹੁਣ ਜਿਹੜਾ ਸੱਜਣ ਖਰੀਦੂਗਾ ਤਕਰੀਬਨ ਜਾਣਕਾਰੀ ਵਾਲੀ ਨੇ।
ਹਾਂ, ਅਗਲਾ ਵਿੱਚ ਕਹਿੰਦੇ ਨੇ ਜੀ ਇਹ ਮਿਲਦੀ ਨਹੀਂ, ਜਾਣ ਕੇ ਮੇਰੇ ਕੋਲੇ ਫੁੱਲ ਸੀਲ ਆ ਯਾਰ ਇਸ ਟਾਈਮ।
ਠੀਕ ਹੈ, ਆਪਾਂ ਆਪਣੇ ਘਰੇ 4 ਟਾਈਮ ਚਵਾ ਦਿਆਂਗੇ।
ਹਾਂ, ਚਾਹੇ ਕਿਵੇਂ ਮਰਜ਼ੀ ਚੋ ਲਓ ਜਾਂ 5 ਟਾਈਮ ਚੋ ਲਿਓ, ਦੁਪਹਿਰੇ ਵੀ ਦੁੱਧ ਲਾ ਦਾਂਗੇ।
ਠੀਕ ਹੈ ਗੱਲ, ਠੀਕ ਹੈ ਗੱਲ।
ਹਾਂ।
ਤੇ ਬਾਕੀ ਨੰਬਰ ਬਾਈ ਦਾ ਵੀਡੀਓ ਚ ਲਾ ਦੂੰਗਾ ਸਕਰੀਨ ਤੇ। ਇਹਨਾਂ ਚਾਰੇ ਪਸ਼ੂਆਂ ਚੋਂ ਜਿਹੜਾ ਵੀ ਪਸ਼ੂ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।